Hallelujah! Hallelujah! Pakistan! Pakistan!
Pakistan! Pakistan! ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ
ਸਜ਼ਾ ਦਿਓ! ਦੋਸ਼ੀਆਂ ਨੂੰ ਸਜ਼ਾ ਦਿਓ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਸਜ਼ਾ ਦਿਓ! ਪਾਕਿਸਤਾਨ ਪਾਕਿਸਤਾਨ ਮੁਰਦਾਬਾਦ!
ਹਾਏ ਹਾਏ!
ਪਾਕਿਸਤਾਨ ਮੁਰਦਾਬਾਦ! ਦੋਸ਼ੀਆਂ ਨੂੰ ਸਜ਼ਾ ਦਿਓ! ਦੋਸ਼ੀਆਂ ਨੂੰ ਸਜ਼ਾ ਦਿਓ!
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਮੇਰਾ ਨਾਮ ਮਾਰਕ ਸਿੱਧੂ ਆ। ਅੱਜ ਸਾਰਾ ਹੀ ਸਮੁੱਚਾ ਮਸੀਹ ਭਾਈਚਾਰਾ ਡੇਰਾ ਬਾਬਾ ਨਾਨਕ ਦੀਆਂ ਸੜਕਾਂ ਤੇ ਕੈਂਡਲ ਮਾਰਚ ਕੱਢ ਰਿਹਾ ਵਾ ਕਿ ਪਹਿਲਗਾਮਾਂ ਦੇ ਵਿੱਚ ਤੁਹਾਨੂੰ ਪਤਾ ਵਾ ਦਹਿਸ਼ਤਗਰਦਾਂ ਨੇ ਕਿੱਦਾਂ ਉੱਥੇ ਦਹਿਸ਼ਤ ਫੈਲਾਈ ਆ। ਆਪਣੇ ਪਰਿਵਾਰਾਂ ਦੇ ਨਾਲ ਮਾਸੂਮ ਲੋਕ ਛੁੱਟੀਆਂ ਮਨਾਉਣ ਲਈ ਗਏ ਸੀਗੇ ਉੱਥੇ ਤੇ ਤਾਬੜਤੋੜ ਗੋਲੀਆਂ ਦੇ ਨਾਲ ਉੱਥੇ ਉਹਨਾਂ ਨੂੰ ਛੱਲੀ ਕੀਤਾ ਗਿਆ ਵਾ। ਕਈ ਪਰਿਵਾਰ ਉਜਾੜ ਦਿੱਤੇ ਗਏ ਆ। ਪਹਿਲਾਂ ਤਾਂ ਉਹਨਾਂ ਦੇ ਨਾਮ ਪੁੱਛੇ, ਧਰਮ ਪੁੱਛਿਆ, ਫਿਰ ਉਹਨਾਂ ਤੇ ਗੋਲੀਆਂ ਦੀ ਬਰਸਾਤ ਕੀਤੀ। ਤੇ ਦਹਿਸ਼ਤਗਰਦਾਂ ਦਾ ਕੋਈ ਧਰਮ ਨਹੀਂ ਹੁੰਦਾ ਤੇ ਨਾ ਹੀ ਕੋਈ ਉਹਨਾਂ ਦੀ ਜ਼ਾਤ ਹੁੰਦੀ ਆ ਤੇ ਨਾ ਹੀ ਉਹਨਾਂ ਦਾ ਕੋਈ ਮੁਲਕ ਹੁੰਦਾ ਵਾ। ਆਪਾਂ ਦਹਿਸ਼ਤਗਰਦੀ ਦੇ ਖਿਲਾਫ ਅੱਜ ਰੋਸ ਮੁਜ਼ਾਹਰਾ ਕਰ ਰਹੇ ਹਾਂ ਤੇ ਇਹਨਾਂ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਜਿਹੜੀਆਂ ਸਾਡੇ ਤੋਂ ਰੂਹਾਂ ਵਿਛੜੀਆਂ ਨੇ, ਉਹਨਾਂ ਨੂੰ ਇਨਸਾਫ ਮਿਲ ਸਕੇ। ਸਾਰਿਆਂ ਨੂੰ ਜੈ ਮਸੀਹ ਦੀ।
ਮੈਂ ਇਲਿਆਸ ਮਸੀਹ ਸਿੱਧੂ, vice chairman Punjab O B C department. ਪਿਛਲੇ ਦਿਨੀ ਜੋ ਪਹਿਲਗਾਮਾ ਵਿੱਚ ਆਤੰਕੀ ਹਮਲਾ ਹੋਇਆ, ਉਹਨਾਂ ਦੀ ਆਪਣੀ O B C team ਵੱਲੋਂ, ਕ੍ਰਿਸਚੀਅਨ ਭਾਈਚਾਰੇ ਵੱਲੋਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਵਾਂ ਤੇ ਨਾਲ ਹੀ ਭਾਰਤ ਸਰਕਾਰ ਨੂੰ ਇਹ ਅਪੀਲ ਕਰਦਾ, ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਏ, ਜਿਹੜੇ ਵੀ ਦੋਸ਼ੀ ਇਹ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਆ। ਵੇਖੋ, ਸਾਡੇ ਭਰਾ ਆਪਣੇ ਪਰਿਵਾਰਾਂ ਦੇ ਨਾਲ ਗਏ ਉੱਥੇ, ਕਿੱਡਾ ਉਹਨਾਂ ਗਲਤ ਕੰਮ ਕੀਤਾ। ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ, ਭਾਰਤ ਸਰਕਾਰ ਨੂੰ ਬੇਨਤੀ ਕਰਦਾ ਵਾਂ, ਮੋਦੀ ਸਾਹਿਬ ਨੂੰ, ਕਿ ਇਹਨਾਂ ਲੋਕਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਏ। ਜਿਹੜਾ ਵੀ ਕੋਈ ਧਰਮ ਦੇ ਨਾਂ ਤੇ ਰਾਜਨੀਤੀ ਕਰਦਾ ਵਾ, ਕਿਸੇ ਵੀ ਧਰਮ ਦੇ ਵਿੱਚ ਫਾਟਕ ਪਾਉਣ ਦੀ ਕੋਸ਼ਿਸ਼ ਕਰਦਾ ਵਾ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਅੱਜ ਸਾਡਾ ਸਮੂਹ ਮਸੀਹ ਭਾਈਚਾਰਾ ਇਸ ਗੱਲ ਦੀ ਨਿੰਦਿਆ ਕਰਦਾ ਵਾ। ਉਹ ਜਿਹੜੇ ਸਾਡੇ ਭਰਾ, ਸਾਡੀਆਂ ਭੈਣਾਂ ਸਾਡੇ ਤੋਂ ਵਿਛੜ ਗਏ ਆ, ਉਹਨਾਂ ਦੀ ਰੂਹ ਦੀ ਸ਼ਾਂਤੀ ਲਈ ਅਸੀਂ ਪਰਮੇਸ਼ਰ ਅਗਾੜੀ ਅਰਦਾਸ ਕਰਦੇ ਹਾਂ, ਪਰਮੇਸ਼ਰ ਉਹਨਾਂ ਨੂੰ ਸ਼ਾਂਤੀ ਦੇ, ਉਹਨਾਂ ਦੇ ਪਰਿਵਾਰਾਂ ਨੂੰ ਹੌਸਲਾ ਤਸੱਲੀ ਦੇ ਤੇ ਪੂਰੇ ਹਿੰਦੁਸਤਾਨ ਉੱਤੇ ਆਪਣਾ ਰਹਿਮ ਵਾਲਾ ਹੱਥ ਰੱਖੇ। ਤੇ ਪਾਕਿਸਤਾਨ ਦੇ ਜਿਹੜੀ ਘਿਨਾਉਣੀ ਹਰਕਤ ਕੀਤੀ ਆ, ਤੇ ਭਾਰਤ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਆ, ਉਹਨਾਂ ਦੇ ਖਿਲਾਫ ਹੋਣੀ ਚਾਹੀਦੀ ਆ।
ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅਸੀਂ ਸਾਰੇ ਬੜੇ ਇਕੱਠ ਵਿੱਚ, ਏਕਤਾ ਵਿੱਚ ਮਸੀਹੀ ਭਾਈਚਾਰਾ ਇਕੱਠਾ ਹੋਇਆ ਇਸ ਜਗ੍ਹਾ ਤੇ। ਸਾਡੇ ਲੀਡਰ ਸਾਹਿਬਾਨ, ਪਾਸਟਰ ਸਾਹਿਬਾਨ, ਔਰ ਅਸੀਂ ਸੁਣ ਚੁੱਕੇ ਹਾਂ ਸਭ ਕੁਝ ਕਿ ਜੋ ਵੀ ਪਹਿਲਗਾਮਾ ਦੇ ਵਿੱਚ ਹੋਇਆ, ਔਰ ਉਹ ਬੜੀ ਨਿੰਦਨਯੋਗ ਘਟਨਾ ਹੈ। ਔਰ ਇਸ ਕਰਕੇ ਨਿੰਦਨਯੋਗ ਹੈ ਕਿਉਂਕਿ ਧਰਮ ਦੀ ਆੜ ਦੇ ਵਿੱਚ, ਔਰ ਮੈਂ ਕੋਈ ਗੱਲ ਕਹਾਂਗਾ ਕਿ ਧਰਮ ਇਨਸਾਨੀਅਤ ਨੂੰ ਬਚਾਉਂਦਾ ਹੈ, ਤੇ ਜੇ ਇਨਸਾਨੀਅਤ ਖਤਮ ਹੋ ਜਾਏ ਤਾਂ ਉਹ ਧਰਮ ਨਹੀਂ। ਜੇ ਧਰਮ ਹੈ ਤੇ ਧਰਮ ਇਨਸਾਨੀਅਤ ਨੂੰ ਪਾਲਦਾ ਹੈ, ਕਿਉਂਕਿ ਮਸੀਹਤ ਦੇ ਵਿੱਚ ਯਿਸੂ ਮਸੀਹ ਨੇ ਇਨਸਾਨੀਅਤ ਨੂੰ ਬਚਾਇਆ। ਅੱਜ ਪੂਰੇ ਵਰਲਡ ਲੈਵਲ ਦੇ ਵਿੱਚ ਯਿਸੂ ਮਸੀਹ ਦੇ ਕਾਰਨ ਇਨਸਾਨੀਅਤ ਬਚੀ ਹੋਈ ਹੈ। ਔਰ ਅਸੀਂ ਦੇਖਦੇ ਹਾਂ ਮਸੀਹ ਮੁਲਕਾਂ ਦੇ ਵਿੱਚ ਵੀ, ਕ੍ਰਿਸਚਨ ਕੰਟਰੀਆਂ ਦੇ ਵਿੱਚ ਵੀ ਕਿੰਨੇ ਲੋਕ ਨੇ ਜਿਹੜੇ ਉੱਥੇ ਜਾਂਦੇ ਨੇ ਕਿ ਸਾਨੂੰ ਸਾਡੇ ਮੁਲਕ 'ਚ ਖਤਰਾ। ਔਰ ਉਹ ਬਾਈਬਲ ਪੜ੍ਹਨ ਵਾਲੇ ਲੋਕ, ਬਾਈਬਲ ਨੂੰ ਜਾਣਨ ਵਾਲੇ ਲੋਕ, ਉਹਨਾਂ ਨੂੰ ਪਤਾ ਕਿ ਕਿਸੇ ਇਨਸਾਨ ਨੂੰ ਖਤਰਾ ਹੈ ਤੇ ਇਨਸਾਨ ਨੂੰ ਇਨਸਾਨ ਦਾ ਬਚਾਉਣਾ ਉਹਦਾ ਹੱਕ ਹੈ। ਔਰ ਇਹ ਗੱਲਾਂ ਉਹਨਾਂ ਨੇ ਬਾਈਬਲ ਤੋਂ ਸਿੱਖੀਆਂ, ਕਲਾਮ ਤੋਂ ਸਿੱਖੀਆਂ। ਇਸ ਕਰਕੇ ਅੱਜ ਅਸੀਂ ਉਸ ਬਾਈਬਲ ਨੂੰ, ਪਵਿੱਤਰ ਬਾਈਬਲ ਨੂੰ ਮੱਥਾ ਟੇਕਦੇ ਹਾਂ, ਕਿਉਂਕਿ ਇਹ ਇਨਸਾਨੀਅਤ ਨੂੰ ਬਚਾ ਕੇ ਰੱਖਦੀ ਹੈ। ਸਭ ਨੂੰ ਖੁਦਾ ਆਸ਼ੀਸ਼ ਔਰ ਬਰਕਤ ਦੇ। God bless you.